ਫਿਰੋਜ਼ਪੁਰ ਮੰਡੀ ਦੀ ਅਪਡੇਟ ਦੱਸਣ ਲੱਗੇ ਆ ਜੀ। 19 ਤਰੀਕ 7ਵਾਂ ਮਹੀਨਾ 2025। ਗੋਭੀ ਵਿਕੀ ਆ ਜੀ 50 ਤੋਂ 70 ਰੁਪਏ। ਜਿਹੜੀ ਟੌਪ ਦੀ ਗੋਭੀ ਆ ਉਹ 70 ਰੁਪਏ ਵਿਕੀ ਆ ਜੀ, ਦੂਜੀ 50 ਰੁਪਏ। ਪੇਠਾ ਵਿਕਿਆ ਜੀ 10 ਤੋਂ 11 ਰੁਪਏ, ਪੇਠੇ ਦਾ ਰੇਟ 10 ਤੋਂ 11 ਰੁਪਏ। ਲਾਲ ਪੇਠਾ ਵਿਕਿਆ ਜੀ 6 ਰੁਪਏ ਤੋਂ ਲੈ ਕੇ 8 ਰੁਪਏ ਤੱਕ। ਵੱਡਾ ਬਤਾਊਂ ਇਹ ਵਿਕਿਆ ਜੀ 40 ਰੁਪਏ, ਵੱਡਾ ਬਤਾਊਂ 40 ਰੁਪਏ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਦਿਆ ਕਰੋ ਜੀ। ਤੇ ਕੱਦੂ ਵਿਕਿਆ ਜੀ 30-40 ਰੁਪਏ, ਕੱਦੂ 30-40 ਰੁਪਏ। ਵੱਡਾ ਕੱਦੂ ਵਿਕਿਆ ਜੀ 10 ਰੁਪਏ, ਵੱਡਾ ਕੱਦੂ 10 ਰੁਪਏ। ਹਰੀ ਮਿਰਚ ਵਿਕੀ ਹੈ ਜੀ 40 ਤੋਂ 45 ਰੁਪਏ। ਹਰੀਆਂ ਮਿਰਚਾਂ ਦੇ ਭਾਅ ਬਹੁਤ ਭਰਾ ਪੁੱਛਦੇ ਸੀਗੇ, ਇਹ 40-45 ਰੁਪਏ ਵਿਕੀ ਜਾਂਦੀ ਹੈ ਜਿਹੜੀ ਪੂਰੀ ਵਧੀਆ ਕੁਆਲਿਟੀ ਦੀ ਆ। ਖੱਖੜੀ ਵਿਕੀ ਹੈ ਜੀ 15 ਰੁਪਏ, ਖੱਖੜੀ ਦਾ ਰੇਟ ਵਿਕਿਆ ਜੀ 15 ਰੁਪਏ। ਅਰਬੀ ਵਿਕੀ ਹੈ ਜੀ 20 ਰੁਪਏ ਵਿਕੀ ਹੈ ਜੀ, ਮਿੱਟੀ ਵਾਲੀ ਅਰਬੀ। ਤੇ ਜਿਹੜੀ ਸਾਫ਼ ਅਰਬੀ ਹੈ ਜੀ ਉਹ 25 ਰੁਪਏ ਵਿਕੀ ਹੈ ਜੀ। ਮਿੱਟੀ ਵਾਲੀ ਆ ਇਹ 20 ਰੁਪਏ ਵਿਕੀ ਹੈ ਜੀ। ਪੇਜ ਨੂੰ ਫੋਲੋ ਕਰ ਲਓ ਜਲਦੀ ਜਲਦੀ। ਕਰੇਲਾ ਵਿਕਿਆ ਜੀ 25 ਤੋਂ 30 ਰੁਪਏ, ਕਰੇਲਾ 25 ਤੋਂ 30 ਰੁਪਏ ਵਿਕੀ ਜਾਂਦਾ ਜੀ, ਵਧੀਆ ਕੁਆਲਿਟੀ ਵਾਲਾ। ਜਿਹੜਾ ਨਿੱਕਾ ਕਰੇਲਾ ਵਾ ਉਹ ਇਦੋਂ ਥੋੜ੍ਹਾ ਜਿਹਾ ਸਸਤਾ ਵਿਕੀ ਜਾਂਦਾ ਜੀ। ਬੈਂਗਣੀ ਵਿਕੀ ਜਾਂਦੀ ਹੈ ਜੀ 35 ਤੋਂ 40 ਰੁਪਏ, ਬੈਂਗਣੀ 35 ਤੋਂ 40 ਰੁਪਏ ਵਿਕੀ ਜਾਂਦੀ ਹੈ ਜੀ। ਚੂਚੂ ਵਿਕੀ ਜਾਂਦਾ ਜੀ 40 ਤੋਂ 45 ਰੁਪਏ। ਚੂਚੂ ਥੋੜ੍ਹਾ ਜਿਹਾ ਇਹਦੇ ਨਾਲੋਂ ਵੱਧ ਰੇਟ ਤੇ ਵਿਕੀ ਜਾਂਦਾ ਜੀ, 40 ਤੋਂ 45। ਇਹਦਾ ਰੇਟ ਅੱਗੇ ਨਾਲੋਂ ਥੋੜ੍ਹਾ ਜਿਹਾ ਘਟਿਆ ਵਾ। ਫਲੀਆਂ ਗਵਾਰੇ ਦੀਆਂ ਵਿਕੀ ਜਾਂਦੀਆਂ ਜੀ 80 ਤੋਂ 90 ਰੁਪਏ। ਗਵਾਰੇ ਦੀ ਫਲੀ ਆਊਗੀ ਵੀਡੀਓ ਅੱਗੇ। ਗਵਾਰੇ ਦੀ ਫਲੀ ਵਿਕੀ ਜਾਂਦੀ 80 ਤੋਂ 90 ਰੁਪਏ। ਭਿੰਡੀ ਵਿਕੀ ਜਾਂਦੀ ਹੈ ਜੀ 50 ਤੋਂ 55 ਰੁਪਏ, ਭਿੰਡੀ 50 ਤੋਂ 55। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਦਿਆ ਕਰੋ ਜੀ, ਵਧੀਆ ਵਧੀਆ ਕਮੈਂਟ ਕਰ ਦਿਆ ਕਰੋ ਜੀ। ਧੰਨਵਾਦ ਜੀ।